ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨਾ ਮਨ ਕੋ ਮਾਨ। ਦੁਰਮਤ ਸਿਓ ਨਾਨਕ ਫਦਿਓ, ਰਾਖ ਲਿਓ ਭਗਵਾਨ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਯਤਨ ਬਹੁਤ ਮੈਂ ਕਰ ਰਹੇ ਹਾਂ, ਬੜੇ ਮੈਂ ਯਤਨ ਕੀਤੇ, ਬੜੇ ਹੀਲੇ ਕੀਤੇ, ਮਿਟਿਓ ਨਾ ਮਨ ਕੋ ਮਾਨ। ਜਿਹੜੇ ਮੇਰੇ ਮਨ ਦੇ ਵਿੱਚ ਮਾਨ ਹੈ, ਹੰਕਾਰ ਹੈ, ਹਉਮੈ ਹੈ, ਇਹ ਮਿਟੀ ਨਹੀਂ, ਇਹ ਹਉਮੈ ਦੂਰ ਨਹੀਂ ਹੋਈ। ਦੁਰਮਤ ਸਿਉ, ਦੁਰਮਤ, ਦੁਰ ਮਤਲਬ ਭੈੜੀ, ਮਤ ਮਤਲਬ ਮਤ, ਭੈੜੀ ਮੱਤ। ਮੈਂ ਭੈੜੀ ਮੱਤ ਗ੍ਰਹਿਣ ਕਰ ਲਈ ਹੈ, ਮੈਂ ਭੈੜੀ ਮੱਤ ਧਾਰਨ ਕਰ ਲਈ ਹੈ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮੈਂ ਭੈੜੀ ਮੱਤ ਵਿੱਚ, ਮਾੜੇ ਕਰਮਾਂ ਦੇ ਵਿੱਚ ਫਸ ਗਿਆ ਹਾਂ, ਇਸ ਕਰਕੇ ਰਾਖ ਲਿਓ ਭਗਵਾਨ, ਹੇ ਭਗਵਾਨ ਮੈਨੂੰ ਰੱਖ, ਮੈਨੂੰ ਬਚਾ। ਕਿਉਂ? ਕਿਉਂਕਿ ਮਨ ਦੇ ਵਿੱਚ ਹੰਕਾਰ ਹੈ, ਹੰਕਾਰ ਆਉਣ ਕਰਕੇ ਬਸ ਜਿੰਨੇ ਵੀ ਮੈਂ ਕਰਮ ਕਰਦਾ ਭੈੜੇ ਹੀ ਕਰਦਾ ਹਾਂ। ਜਿਵੇਂ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਨੇ ਨਾ, ਮੇਰਾ ਕਰਮ ਕੁਟਿਲਤਾ ਜਨਮ ਕੁੰਭਾਂਤੀ, ਮੇਰੇ ਕਰਮ ਭੈੜੇ ਹੋ ਰਹੇ ਨੇ ਤੇ ਜਨਮ ਕੁੰਭਾਂਤੀ, ਭੈੜਾ ਨਰਕ ਵਰਗਾ ਹੋ ਰਿਹਾ ਹੈ। ਇਸੇ ਕਰਕੇ ਗੁਰੂ ਪਿਆਰਿਓ, ਸਤਿਗੁਰਾਂ ਦੀ ਬਾਣੀ ਨੇ ਇਸ ਮਨੁੱਖ ਨੂੰ ਸੁਚੱਜੇ ਰਸਤੇ ਤੇ, ਚੰਗੇ ਰਸਤੇ ਤੇ ਤੋਰਿਆ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹਨਾਂ ਤਿੰਨ ਸ਼ਲੋਕਾਂ ਦੇ ਵਿੱਚ ਸਾਨੂੰ ਸਮਝਾਉਣਾ ਕੀਤਾ ਹੈ। ਆਓ ਆਪਾਂ ਇਹਨਾਂ ਸ਼ਲੋਕਾਂ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ। ਇੱਕ ਹੋਰ ਸ਼ਲੋਕ ਦੀ ਵਿਆਖਿਆ ਕਰਕੇ ਇਸ ਤੋਂ ਬਾਅਦ ਸਮਾਪਤੀ ਕਰਦੇ ਹਾਂ। ਸ਼ਲੋਕ ਨੰਬਰ ਪੈਂਤੀ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਫਰਮਾਉਣਾ ਕਰਦੇ ਨੇ, ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ, ਬਿਰਥਾ ਸਭ ਹੀ ਮਾਨ। ਸਤਿਗੁਰ ਕਹਿੰਦੇ ਜੀਵਨ ਦੇ ਵਿੱਚ ਤਿੰਨ ਅਵਸਥਾਵਾਂ ਆਉਂਦੀਆਂ ਨੇ। ਭਾਗਾਂ ਵਾਲੇ ਹੁੰਦੇ ਨੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਬਚਪਨ ਆਉਂਦਾ। ਬਾਲ ਦਾ ਅਰਥ ਹੈ ਬਚਪਨ, ਫਿਰ ਜਵਾਨੀ, ਫਿਰ ਆ ਜਾਂਦਾ ਬੁਢਾਪਾ। ਬਿਰਧ ਦਾ ਮਤਲਬ ਹੈ ਬੁਢਾਪਾ। ਬਿਰਲੇ ਹੁੰਦੇ ਨੇ, ਵੱਡਿਆਂ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਇਹ ਤਿੰਨ ਅਵਸਥਾਵਾਂ ਦੇ ਵਿੱਚੋਂ ਨਿਕਲਦੇ ਨੇ। ਸੱਚ ਜਾਣਿਓ, ਕਈਆਂ ਤੇ ਬਚਪਨ ਹੀ ਆਉਂਦਾ, ਜਵਾਨੀ ਨਹੀਂ ਆਉਂਦੀ। ਆਖੋ ਸਤਨਾਮ। ਕਈਆਂ ਤੇ ਜਵਾਨੀ ਆਉਂਦੀ ਹੈ, ਬੁਢਾਪਾ ਨਹੀਂ ਆਉਂਦਾ। ਕਈ ਬੁਢਾਪਾ ਦੇਖ ਕੇ ਸੰਸਾਰ ਤੋਂ ਜਾਂਦੇ ਨੇ। ਗੁਰੂ ਮਹਾਰਾਜ ਇੱਥੇ ਸਮਝਾਉਣਾ ਕਰਦੇ ਨੇ, ਬਾਲ ਬਚਪਨ, ਜਵਾਨੀ ਆਪਾਂ ਸਾਰੇ ਜਾਣਦੇ ਹਾਂ, ਜਵਾਨੀ ਅਰ ਬਿਰਧ ਫੁਨ, ਬਿਰਧ ਮਤਲਬ ਬੁਢਾਪਾ। ਇਹ ਜਿਹੜੀਆਂ ਤਿੰਨ ਅਵਸਥਾਵਾਂ ਨੇ, ਇਹ ਤਿੰਨ ਜੀਵਨ ਦੇ ਪੜਾਅ ਨੇ। ਮਹਾਰਾਜ ਕਹਿੰਦੇ ਕਹੋ ਨਾਨਕ, ਹੇ ਨਾਨਕ ਆਖ, ਹਰ ਭਜਨ ਬਿਨ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ, ਬਿਰਥਾ ਸਭ ਹੀ ਮਾਨ, ਜਿੰਨਾ ਵੀ ਮਾਣ ਹੈ ਸਾਰਾ ਬਿਰਥਾ ਹੈ। ਜੇ ਬਚਪਨ ਦੇ ਵਿੱਚ, ਜਵਾਨੀ ਦੇ ਵਿੱਚ, ਬੁਢਾਪੇ ਦੇ ਵਿੱਚ, ਇਹ ਤਿੰਨ ਅਵਸਥਾਵਾਂ ਦੇ ਵਿੱਚ ਨਾਮ ਨਹੀਂ ਨਾ ਜਪਿਆ, ਮਹਾਰਾਜ ਕਹਿੰਦੇ ਫਿਰ ਮਾਣ ਨਾ ਕਰ। ਤੂੰ ਇਸ ਸੰਸਾਰ ਦੇ ਉੱਤੇ ਜਿਹੇ ਜਿਹਾ ਆਇਆ ਜਿਹੇ ਜਿਹਾ ਨਾ ਆਇਆ, ਇੱਕੋ ਹੀ ਗੱਲ ਹੈ। ਜੇ ਤੂੰ ਸੰਸਾਰ 'ਤੇ ਆ ਗਿਆ, ਬਚਪਨ ਵੀ ਟਪਾ ਲਿਆ, ਰੱਬ ਦਾ ਨਾਮ ਨਹੀਂ ਜਪਿਆ, ਜਵਾਨੀ ਵੀ ਲੰਘਾ ਲਈ, ਰੱਬ ਦਾ ਨਾਮ ਨਹੀਂ ਜਪਿਆ, ਬੁਢਾਪਾ ਆ ਗਿਆ, ਰੱਬ ਦਾ ਨਾਮ ਨਹੀਂ ਜਪਿਆ, ਮਹਾਰਾਜ ਕਹਿੰਦੇ ਜਿਹੋ ਜਿਹੇ ਪਸ਼ੂ ਪੰਛੀ ਆ ਗਏ ਉਹੋ ਜਿਹਾ ਤੂੰ ਆ ਗਿਆ, ਫਰਕ ਕੋਈ ਨਹੀਂ ਨਾ ਰਿਹਾ। ਇਸ ਕਰਕੇ ਗੁਰੂ ਪਿਤਾ ਸਮਝਾਉਣਾ ਕਰਦੇ ਨੇ, ਕਹਿੰਦੇ ਇਹ ਬਾਲ ਹੈ ਨਾ, ਜਿਹੜਾ ਬਚਪਨ ਹੈ ਨਾ, ਇਹ ਬਚਪਨ ਦੇ ਵਿੱਚ ਜਿਹੜਾ ਜੁੜ ਜਾਂਦਾ ਗੁਰੂ ਪਿਆਰਿਓ, ਉਹਦਾ ਪਾਰ ਉਤਾਰਾ ਹੋ ਜਾਂਦਾ ਹੈ।